ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਸਰਦੀ ਰੁੱਤ ਵਿੱਚ ਲੱਗਣ ਵਾਲੀਆਂ, ਜੋ ਆਪਾਂ ਗਰਮੀ ਦੇ ਵਿੱਚ ਸਬਜ਼ੀਆਂ ਪੈਦਾ ਕਰਦੇ ਹਾਂ, ਉਹ ਸਰਦੀ ਰੁੱਤ ਦੇ ਵਿੱਚ ਵੀ ਆਪਾਂ ਲਾ ਸਕਦੇ ਹਾਂ। ਤੇ ਅੱਜ ਤੁਹਾਨੂੰ ਸਰਦੀ ਰੁੱਤ ਵਾਲੀ ਸਾਰੀਆਂ ਸਬਜ਼ੀਆਂ ਦੀ ਜਾਣਕਾਰੀ ਦੇਵਾਂਗੇ, A to Z ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ, ਕਿੱਦਾਂ ਲਾਉਣੀ ਆ, ਕਿੱਦਾਂ ਪੈੜੇ ਪਾਉਣੇ ਤੇ ਵਾਹਨ ਦੀ ਤਿਆਰੀ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਬਈ ਆਪਾਂ ਵਾਹਨ ਦੀ ਤਿਆਰੀ ਦੀ ਗੱਲ ਕਰ ਲੈਂਦੇ ਹਾਂ। ਵਾਹਨ ਦੀ ਤਿਆਰੀ ਇਹਦੀ ਬਹੁਤ ਸੋਹਣੀ ਕਰਨੀ ਆਪਾਂ। ਜਿਹਦੇ ਕੋਲੇ ਵੀ ਬਾਈ ਹੁਣ ਵਾਹਨ ਵਿਹਲਾ ਗਾ, ਝੋਨੇ ਵਾਲਾ ਵੱਢ ਜ਼ਿਆਦਾ ਵਿਹਲਾ ਕਰਦੇ, ਝੋਨੇ ਵਾਲੇ ਦੇ ਵਿੱਚ ਇਹ ਕਾਮਯਾਬੀ ਜ਼ਿਆਦਾ ਆ। ਝੋਨੇ ਵਾਲੇ ਵਾਹਨ ਨੂੰ ਬਾਈ ਪੂਰੇ ਚੰਗੀ ਤਰ੍ਹਾਂ ਵਾਹੁਣਾ ਗਾ। ਪਹਿਲਾਂ ਤੁਸੀਂ ਦੋ ਤਿੰਨ ਵਾਰੀ ਉਹਨੂੰ ਤਵੀਆਂ ਨਾਲ ਵਾਹ ਕੇ, ਉਸ ਤੋਂ ਬਾਅਦ ਇੱਕ ਵਾਰੀ ਸੁਹਾਗਾ ਲਗਾ ਕੇ, ਤੇ ਉਸ ਤੋਂ ਬਾਅਦ ਹਲਾਂ ਨਾਲ ਵਾਹ ਲਓ ਉਹਨੂੰ ਦੋ ਵਾਰੀ। ਤੇ ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਰੂਟਾਵੇਟਰ ਨਾਲ ਵਾਹ ਸਕਦੇ ਹੋ ਉਹਨੂੰ। ਰੂਟਾਵੇਟਰ ਨਾਲ ਵਾਹ ਕੇ ਤੇ ਐਂਡ ਤੇ ਆਪਾਂ ਬਾਈ ਜਿਹੜਾ ਆਪਾਂ ਫਰਟੀਲਾਈਜ਼ਰ ਹੁੰਦਾ ਆਪਣੇ ਕੋਲੇ, ਤੇ ਉਹ ਆਪਾਂ ਸਿੱਟਣਾ ਇਹਦੇ ਵਿੱਚ। ਫਰਟੀਲਾਈਜ਼ਰ ਸਿੱਟਣਾ ਜਿਹੜਾ ਤੁਹਾਨੂੰ ਦੱਸਦੇ ਆ ਬਾਈ, ਫਰਟੀਲਾਈਜ਼ਰ ਦੇ ਵਿੱਚ ਬਾਈ ਤੁਸੀਂ ਜੇ ਤਾਂ ਰੂੜੀ ਦੀ ਰੇਹ ਪਾ ਰਹੇ ਹੋ ਤਾਂ ਸਭ ਤੋਂ ਬੈਸਟ ਆ। ਰੂੜੀ ਦੀ ਰੇਹ ਸਭ ਤੋਂ ਵਧੀਆ ਚੀਜ਼ ਆ। ਜਿਹੜੀ ਆਪਾਂ ਹੁਣ ਸਿਆਲਾਂ ਵਾਲੀ ਸਬਜ਼ੀ ਲਾਵਾਂਗੇ, ਚਾਹੇ ਕੱਦੂ ਲਾਵਾਂਗੇ, ਚਾਹੇ ਤੋਰੀਆਂ ਲਾਵਾਂਗੇ, ਜਿੰਨੀਆਂ ਵੀ ਇਹ ਸਬਜ਼ੀਆਂ ਲਾਵਾਂਗੇ, ਉਹਨਾਂ ਲਈ ਰੂੜੀ ਦੀ ਰੇਹ ਸਭ ਤੋਂ ਬੈਸਟ ਆ। ਸਭ ਤੋਂ ਪਹਿਲਾਂ ਤਾਂ ਰੂੜੀ ਦੀ ਰੇਹ ਜ਼ਰੂਰੀ ਆ। ਤੁਸੀਂ ਇਹਦੇ ਵਿੱਚ ਇੱਕ ਕਿੱਲੇ ਦੇ ਵਿੱਚ ਘੱਟੋ ਘੱਟ ਚਾਰ ਪੰਜ ਟਰਾਲੀਆਂ ਰੂੜੀ ਦੀ ਰੇਹ ਦੀਆਂ ਲਾਓ। ਜੇ ਤੁਸੀਂ ਆਰਗੈਨਿਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅੱਠ ਤੋਂ ਦਸ ਟਰਾਲੀਆਂ ਇੱਕ ਕਿੱਲੇ ਦੇ ਵਿੱਚ ਰੂੜੀ ਦੀ ਰੇਹ ਦੀਆਂ ਲਾ ਸਕਦੇ ਹੋ। ਤੇ ਆਪਾਂ ਹੁਣ ਗੱਲ ਕਰ ਲਈਏ ਬਾਈ ਕੈਮੀਕਲ ਦੇ ਵਿੱਚ, ਆਪਾਂ ਕੈਮੀਕਲ ਦੇ ਵਿੱਚ ਕੀ ਕੀ ਇਹਦੇ ਵਿੱਚ ਪਾਉਣਾਗਾ। ਸਭ ਤੋਂ ਪਹਿਲਾਂ ਦੇ ਵਿੱਚ ਬਾਈ ਆਪਾਂ ਇੱਕ ਗੱਟਾ ਡੀਏਪੀ ਦਾ, ਇੱਕ ਗੱਟਾ ਸੱਠ ਪਰਸੈਂਟ ਵਾਲੀ ਜਿਹੜੀ ਲਾਲ ਆਪਣੀ ਮਿਰਚਾਂ ਦੀ ਪੋਟਾਸ਼ ਹੁੰਦੀ ਆ, ਉਹਦਾ ਲਾਜ਼ਮੀ ਪਾਉਣਾ। ਤੇ ਤੀਸਰੀ ਚੀਜ਼ ਆਪਾਂ ਇਹਦੇ ਵਿੱਚ ਵੀ ਪੋਲੀਸਲਫੇਟ ਲਾਜ਼ਮੀ ਪਾਉਣਾ। ਪੱਚੀ ਕਿਲੋ ਤੁਸੀਂ ਪਹਿਲਾਂ ਲਾਜ਼ਮੀ ਪਾਓ, ਜੇ ਹੋ ਸਕਦਾ ਤਾਂ ਤੁਸੀਂ ਪੰਜਾਹ ਕਿਲੋ ਵੀ ਪਾ ਸਕਦੇ ਹੋਗੇ, ਪਰ ਤੁਸੀਂ ਪੱਚੀ ਕਿਲੋ ਤਾਂ ਲਾਜ਼ਮੀ ਹੀ ਪਾਓ ਇਸ ਇਹਦੇ ਵਿੱਚ। ਤੇ ਲਗਭਗ ਇੱਕ ਕਿੱਲੇ ਦੇ ਵਿੱਚ ਬਾਈ ਆਪਾਂ ਪੰਦਰਾਂ ਕਿਲੋ ਇਹਦੇ ਵਿੱਚ ਸਲਫਰ ਸਿੱਟਣਾਗਾ, ਕਿਉਂਕਿ ਸਲਫਰ ਜ਼ਰੂਰੀ ਆ। ਬਾਈ ਚਾਂਸ ਸਿਆਲਾਂ ਦੇ ਵਿੱਚ ਕਈ ਵਾਰੀ ਰੇਨ ਬਾਰਿਸ਼ ਜ਼ਿਆਦਾ ਹੋ ਜੇ ਤਾਂ ਉਹ ਆਪਣੇ ਜਿਹੜੇ ਆਪਾਂ ਮਟਰ ਬੀਜੇ ਪੈੜਾਂ ਦੇ ਵਿੱਚ, ਇਹਦੇ ਬਾਰੇ ਵੀ ਤੁਹਾਨੂੰ ਅੱਗੇ ਦੱਸਾਂਗੇ, ਤਾਂ ਇਹਦੇ ਲਈ ਸਹਾਇਤਾ ਬਣਦੇ, ਕਿਉਂਕਿ ਸਲਫਰ ਆ ਜਿਹੜਾ ਕਿ ਪਾਣੀ ਨੂੰ ਖੜਨ ਨਹੀਂ ਦਿੰਦਾ ਵਾਹਣ ਦੇ ਵਿੱਚ। ਤੇ ਆਪਾਂ ਇਹਦੇ ਵਿੱਚ ਹੋਰ ਖੁਰਾਕ ਦੀ ਗੱਲ ਕਰ ਲਈਏ ਤਾਂ ਦਸ ਕਿਲੋ ਇੱਕ ਕਿੱਲੇ ਦਾ ਬਾਈ ਆਪਾਂ ਕੈਲਸ਼ੀਅਮ ਲਾਜ਼ਮੀ ਸਿੱਟਣਾ, ਕਿਉਂਕਿ ਕੈਲਸ਼ੀਅਮ ਸਭ ਤੋਂ ਜ਼ਰੂਰੀ ਚੀਜ਼ ਹੈ ਇਹਦੇ ਵਾਸਤੇ। ਇਹ ਚੀਜ਼ਾਂ ਨੂੰ ਬਾਈ ਆਪਾਂ ਮਿਕਸ ਕਰਕੇ ਵਾਹਣ ਦੇ ਵਿੱਚ ਖਿਲਾਰ ਸਕਦੇ ਹਾਂ। ਤੇ ਜੇ ਤੁਸੀਂ ਪਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬਾਈ ਇਹਦੇ ਨਾਲ ਨਾ ਇਹ ਚੀਜ਼ ਨੂੰ ਕਰਿਓ, ਤੇ ਤੁਸੀਂ ਇਹਦੇ 'ਚ ਇੱਕ ਟ੍ਰਾਈਕੋਡਰਮਾ ਜੇ ਹੋ ਸਕਦਾ ਤੁਸੀਂ ਮਲਟੀਪਲਾਈ ਕਰਕੇ ਰੱਖਣਾ ਤਾਂ ਰੱਖ ਸਕਦੇ ਹੋ। ਵੈਸੇ ਹੁਣ ਮਲਟੀਪਲਾਈ ਕਰਨ ਦਾ ਟਾਈਮ ਨਹੀਂ ਰਿਹਾ, ਤਾਂ ਤੁਸੀਂ ਟ੍ਰਾਈਕੋਡਰਮਾ ਨੂੰ ਵੀ ਨਾਲ ਲਾਜ਼ਮੀ ਸੁੱਟ ਸਕਦੇ ਹੋ ਇਹਦੇ ਵਿੱਚ, ਕਿਉਂਕਿ ਟ੍ਰਾਈਕੋਡਰਮਾ ਜੇ ਤੁਸੀਂ ਰੂੜੀ ਪਾਈ ਹੋਈ ਤਾਂ ਉਹਨੂੰ ਛੇਤੀ ਜਲਦੀ ਹੀ ਚਲਾ ਦੂਗਾ। ਟ੍ਰਾਈਕੋਡਰਮਾ ਨੂੰ ਵੀ ਤੁਸੀਂ ਵਰਤ ਸਕਦੇ ਹੋ। ਤੇ ਅੱਗੇ ਆਪਾਂ ਗੱਲ ਕਰਦੇ ਆਂਗੇ, ਜਦੋਂ ਤੁਸੀਂ ਬਈ ਇਹ ਸਾਰਾ ਸਮਾਨ ਸੁੱਟਤਾ, ਉਸ ਤੋਂ ਬਾਅਦ ਲਾਸਟ ਵਾਰੀ ਆਪਾਂ ਇੱਕ ਵਾਰੀ ਹਲਾਂ ਨਾਲ ਰੂਟਾਵੇਟਰ ਤੋਂ ਬਾਅਦ ਇੱਕ ਵਾਰੀ ਹਲਾਂ ਨਾਲ ਲਾਜ਼ਮੀ ਵਾਹੁਣਾਗਾ, ਕਿਉਂਕਿ ਆਪਣਾ ਇਹ ਸਾਰਾ ਫਰਟੀਲਾਈਜ਼ਰ ਖਿੱਲਰ ਜੂਗਾ। ਜੇ ਤੁਸੀਂ ਹਲਾਂ ਨਾਲ ਵਾਹੋਗੇ, ਇਹਦੀਆਂ ਵੱਟਾਂ ਆਪਾਂ ਸਿਰਫ ਐਸ ਲੋਟ ਰੱਖਣੀਆਂ ਬਾਈ। ਇਧਰਲੇ ਪਾਸੇ ਪਹਾੜ ਹੈਗਾ ਤੇ ਜਿੱਧਰੋਂ ਪਹਾੜ ਦੀ ਹਵਾ ਚੱਲਦੀ ਹੈ, ਇਸ ਲੋਟ ਵੱਟਾਂ ਪਾਉਣੀਆਂ ਆਪਾਂ ਇਹਦਾ ਬਾਈ। ਜਿਵੇਂ ਆਪਾਂ ਕਹਿੰਦੇ ਵੀ ਚੜ੍ਹਦੇ ਤੋਂ ਉੱਤਰਦੇ ਨਹੀਂ ਪਾਉਣੀਆਂ ਇਹਦੀਆਂ ਵੱਟਾਂ, ਆਪਾਂ ਦੂਸਰੇ ਲੋਟ ਪਾਉਣੀਆਂ ਉਲਟ ਸਾਈਡ ਤੋਂ। ਤੇ ਤੁਸੀਂ ਜਦੋਂ ਇਹਦੀਆਂ ਵੱਟਾਂ ਪਾਉਂਗੇ ਬਾਈ, ਵੱਟਾਂ ਪਾਉਣ ਤੋਂ ਪਹਿਲਾਂ ਇਹਨੂੰ ਐਸ ਲੋਟ ਪਾਉਣਾ ਆਪਾਂ ਵਾਹਨ ਨੂੰ। ਜਿਵੇਂ ਆਪਣੇ ਇੱਧਰ ਸਿੱਧੇ ਲੋਟ ਵੱਟਾਂ ਪਾਈਆਂ ਹੋਈਆਂ, ਤਾਂ ਤੁਸੀਂ ਉਦੋਂ ਉਲਟ ਜਿਹੜੇ ਲੋਟ ਤੁਸੀਂ ਵੱਟਾਂ ਪਾ ਰਹੇ ਹੋ, ਹਲਾਂ ਨਾਲ ਉਦੋਂ ਉਲਟ ਲੋਟ ਪਾਉਣਾ, ਕਿਉਂਕਿ ਫੇਰ ਹੀ ਵੱਟ ਆਪਣੀ ਜਿਹੜੀ ਆ ਇਹ ਸਿੱਧੀ ਬਣਨੀ ਆ। ਹਲਾਂ ਨਾਲ ਉਦੋਂ ਉਲਟ ਲੋਟ ਤੁਸੀਂ ਵਾਹ ਦਿਓ ਵਾਹਨ ਨੂੰ, ਤੇ ਐਂਡਲੀ ਵਾਰੀ ਸੁਹਾਗਾ ਲਾਜ਼ਮੀ ਲਾ ਦਿਓ। ਤੁਹਾਡੇ ਵਾਹਨ ਦੇ ਵਿੱਚ ਜੇ ਗਿੱਲ ਹੈਗੀ ਆ, ਸੁਹਾਗਾ ਲਾ ਦਿਓ, ਕਿਉਂਕਿ ਆਪਾਂ ਵਿਚਾਲੇ ਆ ਜਿਹੜਾ ਪੈੜਿਆਂ ਦੇ ਉੱਤੋਂ ਵੀ ਕੰਮ ਲਵਾਂਗੇ, ਉਹਦੇ ਵਿੱਚ ਆਪਾਂ ਮਟਰ ਬੀਜਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਗਾਹਾਂ ਗਾਹਾਂ ਵਾਲੀ ਇਹਦੀ ਤਿਆਰੀ ਦੀ। ਗਾਹਾਂ ਵਾਲੀ ਤਿਆਰੀ ਦੀ ਗੱਲ ਕਰੀਏ ਤਾਂ ਬਈ ਆਪਣੇ ਕੋਲੇ ਸਾਰਿਆਂ ਕੋਲੇ ਵੀ ਆਪਣਾ ਸਿੰਪਲ ਜਿੰਦਰਾ ਹੁੰਦਾ ਹੀ ਆ ਘਰਾਂ ਦੇ ਵਿੱਚ, ਜਿਹੜਾ ਆਪਾਂ ਪਹਿਲਾਂ ਤੋਂ ਹੀ ਕੰਮ ਲੈਂਦੇ ਆ ਰਹੇ ਹਾਂ। ਸਾਡੇ ਏਰੀਏ ਦੇ ਜਿੰਦਰਾ ਕਹਿੰਦੇ ਆ, ਤੁਹਾਡੇ ਏਰੀਏ 'ਚ ਹੋਰ ਕੁਛ ਕਹਿ ਕਹਿੰਦੇ ਹੋਣੇ।
ਕਿਉਂਕਿ ਮੈਨੂੰ ਜਦੋਂ ਕਮੈਂਟ ਆਉਂਦੇ ਥੱਲੇ ਪੜ੍ਹਦੇ ਆ ਬਾਈ, ਕਹਿ ਦਿੰਦੇ ਆ ਵੀ ਸਾਡੇ ਏਰੀਏ 'ਚ ਇਹ ਚੀਜ਼ ਨੂੰ ਆਹ ਚੀਜ਼ ਕਹੀ ਜਾਂਦੀ ਆ, ਤੇ ਸਾਡੇ ਏਰੀਏ 'ਚ ਜਿੰਦਰਾ ਕਹਿੰਦੇ ਆ। ਆਪਾਂ ਦੋ ਵੱਟਾਂ ਬਾਈ ਇਕੱਠੀਆਂ ਪਾਉਣੀਆਂ ਨੇ, ਠੀਕ ਆ, ਇੱਕ ਵੱਟ ਦੇ ਨਾਲ ਇੱਕ ਵੱਟ। ਤੇ ਉਸ ਤੋਂ ਬਾਅਦ ਬਈ ਆਪਾਂ ਵਿਚਾਲੇ ਆ ਜਿਹੜਾ ਥਾਂ, ਉਸ ਤੋਂ ਬਾਅਦ ਆਪਾਂ ਜਿਹੜਾ ਇਹ ਦੋ ਕਰਮਾ ਪੂਰਾ ਥਾਂ ਛੱਡਿਆ ਹੋਇਆ, ਕਿਉਂਕਿ ਆਪਾਂ ਜੇ ਊਂ ਗੱਲ ਕਰੀਏ ਤਾਂ ਇਹ ਲਗਭਗ ਦਸ ਦਸ ਬਾਰਾਂ ਫੁੱਟ ਆਪਾਂ ਥਾਂ ਵਿਚਾਲੇ ਛੱਡਿਆ ਹੋਇਆ ਹੈਗਾ। ਇਹ ਤੁਸੀਂ ਲਾਜ਼ਮੀ ਛੱਡਣਾ। ਜਦੋਂ ਆਪਾਂ ਦੋ ਵੱਟਾਂ ਬਾਈ ਇਕੱਠੀਆਂ ਪਾ ਲਈਆਂ ਇਹ, ਠੀਕ ਆ, ਜਿੰਦਰਾ ਆਪਣਾ ਵੱਟ ਨੂੰ ਲਵੇ ਨਹੀਂ ਕਰ ਸਕਦਾ, ਕਿਉਂਕਿ ਜਮਾਂ ਨਾਲ ਨਹੀਂ ਵੱਟ ਪਾ ਸਕਦਾ, ਵੱਟ ਥੋੜ੍ਹੀ ਦੂਰ ਜਾਊਗੀ। ਇੱਕ ਵੱਟ ਨੂੰ ਤੁਸੀਂ ਉਸ ਉਸ ਤਰ੍ਹਾਂ ਹੀ ਰੱਖਣਾ ਤੇ ਦੂਸਰੀ ਨੂੰ ਬਾਈ ਤੁਸੀਂ ਥੋੜ੍ਹਾ ਥੋੜ੍ਹਾ ਆਪਣੇ ਜਿਹੜੇ ਹੱਥਾਂ ਵਾਲੇ ਜਿੰਦਰੇ ਹੁੰਦੇ ਨੇ ਉਹਦੇ ਨਾਲ ਲਵੇ ਕਰ ਲੈਣਾ ਵੱਟ ਨੂੰ, ਠੀਕ ਆ। ਜਦੋਂ ਆਪਾਂ ਵੱਟਾਂ ਇਹਦੀਆਂ ਲਵੇ ਕਰ ਲਈਆਂ, ਉਸ ਤੋਂ ਬਾਅਦ ਬਈ ਵੱਟ ਨੂੰ ਆਪਾਂ ਵਧੀਆ ਇਹਦੀ ਸਫਾਈ ਕਰਨੀ ਆ, ਵੱਟਾਂ ਨੂੰ ਆਪਾਂ ਇੱਕੋ ਜਿਹਾ ਰੱਖਣਾ। ਤੇ ਆਹ ਆਪਣਾ ਬਾਈ ਜਿਹੜਾ ਰਿੰਗ ਆ ਇਹ ਸਾਢੇ ਛੇ ਫੁੱਟ ਦਾ ਹੈਗਾ। ਜੇ ਆਪਾਂ ਹੁਣ ਉਹ ਕੱਢ ਕੇ ਤੁਹਾਨੂੰ ਵੀ ਦਿਖਾ ਦਿੰਦੇ ਆ, ਆਪਣਾ ਕੱਦ ਛੇ ਫੁੱਟ ਦਾ ਬਾਈ, ਤੇ ਇਹ ਲਗਭਗ ਸਾਢੇ ਕੁ ਛੇ ਫੁੱਟ ਰਿੰਗ ਹੈਗਾ ਆਪਣਾ, ਵੀ ਥੋੜ੍ਹਾ ਜਿਹਾ ਥੱਲੇ ਹੋ ਗਿਆ, ਸਾਢੇ ਕੁ ਛੇ ਫੁੱਟ ਦਾ ਰਿੰਗ ਹੈਗਾ। ਤੇ ਇਹ ਆਪਾਂ ਨੂੰ ਇੱਕ ਤਾਂ ਇਹਦੇ ਲਈ ਇਹ ਰਿੰਗ ਜ਼ਰੂਰੀ ਆ। ਤੁਸੀਂ ਸੱਤ ਫੁੱਟ ਦਾ ਰਿੰਗ ਵੀ ਲੈ ਸਕਦੇ ਹੋ ਜੇ ਤੁਹਾਨੂੰ ਲੱਗਦਾ ਹੈਗਾ, ਤੁਸੀਂ ਸੱਤ ਫੁੱਟ ਦੇ ਰਿੰਗ ਵੀ ਬਣਵਾ ਸਕਦੇ ਹੋਗੇ। ਤੇ ਇਹ ਆਪਣਾ ਸਾਢੇ ਛੇ ਫੁੱਟ ਦਾ ਰਿੰਗ ਆਪਾਂ ਇੱਕ ਆਪਣੇ ਲਈ ਜ਼ਰੂਰੀ ਆ। ਤੇ ਉਸ ਤੋਂ ਬਾਅਦ ਬਈ ਆਪਾਂ ਜਿਹੜਾ ਕਰਨਾ, ਤੁਸੀਂ ਰਿੰਗ ਇਹ ਲਾ ਕੇ ਦੇਖ ਲਓ, ਜੇ ਤੁਹਾਡਾ ਇਹ ਰਿੰਗ ਸਹੀ ਹੈ, ਇਸ ਲੋਟ ਗੋਲਾਈ ਦੇ ਵਿੱਚ ਬਣ ਗਿਆ, ਤਾਂ ਤੁਹਾਡੀਆਂ ਵੱਟਾਂ ਬਿਲਕੁਲ ਸਹੀ ਨੇ। ਕਿਉਂਕਿ ਜਿਹੜਾ ਪਹਿਲੀ ਵਾਰ ਲਾ ਰਿਹਾ ਉਹਨੂੰ ਪਤਾ ਨਹੀਂ ਲੱਗਦਾ, ਜਿਹੜੇ ਕਿਸਾਨ ਪਹਿਲਾਂ ਤੋਂ ਲਾ ਰਿਹਾ ਉਹਨਾਂ ਨੂੰ ਇਹ ਚੀਜ਼ਾਂ ਦਾ ਜਾਣਕਾਰੀ ਹੁੰਦੀ ਆ। ਤੁਸੀਂ ਇਹ ਰਿੰਗ ਨੂੰ ਲਾ ਕੇ ਦੇਖ ਲਓ ਵੀ ਸਾਡੀਆਂ ਵੱਟਾਂ ਜਮਾਂ ਸਹੀ ਨੇ। ਜੇ ਗੋਲਾਈ ਦੇ ਵਿੱਚ ਇਸ ਲੋਟ ਇਹ ਤੁਹਾਡੀ ਵੱਟਾਂ ਤੇ ਸਹੀ ਆਉਂਦਾ ਤਾਂ ਤੁਹਾਡੀਆਂ ਵੱਟਾਂ ਬਿਲਕੁਲ ਸਹੀ ਨੇ, ਤੁਹਾਨੂੰ ਖੇਤ ਆ ਕੇ ਦੇਖਣ ਦੀ ਲੋੜ ਨਹੀਂ। ਬਾਈ ਚਾਂਸ ਕਿਸੇ ਕਿਸਾਨ ਭਰਾ ਨੂੰ ਸਮਝ ਨਹੀਂ ਆਉਂਦੀ ਤਾਂ ਆਪਣੇ ਖੇਤ ਆ ਕੇ ਵੀ ਕਿਸਾਨ ਭਰਾ ਸਾਰੇ ਦੇਖ ਸਕਦੇ ਨੇ। ਜਦੋਂ ਤੁਹਾਨੂੰ ਪਤਾ ਲੱਗਾ ਵੀ ਇਹ ਆਪਣਾ ਬਿਲਕੁਲ ਸਹੀ ਬਣ ਗਿਆ, ਤੇ ਉਸ ਤੋਂ ਬਾਅਦ ਵੀ ਆਪਾਂ ਅੰਦਰਲੇ ਪਾਸੇ ਇਸ ਲੋਟ ਹੱਥ ਮਾਰਨਾ, ਠੀਕ ਆ। ਹੱਥ ਮਾਰ ਕੇ ਵੱਟ ਦੀ ਪੂਰੀ ਚੰਗੀ ਤਰ੍ਹਾਂ ਆਪਾਂ ਸਫਾਈ ਕਰ ਲੈਣੀ ਆ ਦੋਵੇਂ ਪਾਸੋਂ, ਅੰਦਰਲੇ ਪਾਸੋਂ। ਇਸ ਵੱਟ ਦੇ ਉੱਪਰ ਵੀ ਬਾਈ ਆਪਾਂ ਇਸ ਲੋਟ ਬੀਜ ਨੱਪਣੇ ਅੰਦਰਲੇ ਪਾਸੇ, ਤੇ ਇਧਰੋਂ ਵੀ ਆਪਾਂ ਅੰਦਰਲੇ ਪਾਸੇ ਦੋਵਾਂ ਦੇ ਬੀਜ ਨੱਪਣੇ ਨੇ। ਇਹਨਾਂ ਦੇ ਹੁਣ ਆਪਾਂ ਬੀਜਾਂ ਦੀ ਦੂਰੀ ਦੀ ਗੱਲ ਕਰ ਲੈਂਦੇ ਹਾਂ ਵੀ ਕਿਹੜੀ ਸਬਜ਼ੀ ਦਾ ਬੀਜ ਕਿੰਨੀ ਕੁ ਦੂਰ ਤੱਕ ਲੱਗਦਾ। ਜੇ ਹੁਣ ਆਪਾਂ ਸਭ ਤੋਂ ਪਹਿਲਾਂ ਦੇਸੀ ਕੱਦੂ, ਘੀਆ ਕੱਦੂ ਕਹਿ ਦਿੰਦੇ ਹੋ ਤੁਸੀਂ, ਜੇ ਇਹਦੀ ਗੱਲ ਕਰੀਏ ਤੇ ਇਧਰੋਂ ਮਾੜਾ ਹੱਥ ਚੱਕ ਲਓ ਕੈਮਰੇ ਤੋਂ। ਜੇ ਇਹਦੀ ਗੱਲ ਕਰੀਏ ਤਾਂ ਆਪਾਂ ਬਈ ਇਹ ਇੱਕ ਫੁੱਟ ਦੇ ਉੱਤੇ ਲਾਉਣਾ ਗਾ, ਠੀਕ ਆ, ਇੱਕ ਫੁੱਟ ਦੇ ਉੱਤੇ ਹੀ ਲਾਉਣਾ ਆਪਾਂ ਜਿਹੜਾ ਕੱਦੂ ਆ। ਜੇ ਹੁਣ ਆਪਾਂ ਅਗਲੀ ਸਬਜ਼ੀ ਦੀ ਗੱਲ ਕਰੀਏ, ਤੋਰੀ ਦੀ ਗੱਲ ਕਰ ਲਈਏ ਤਾਂ ਚੋ ਤੋਰੀ ਸਿਰਫ ਬਈ ਜਿਹੜਾ ਆਪਣੇ ਚਾਰ ਇੰਚ ਹੁੰਦਾ, ਜਦੋਂ ਆਪਾਂ ਬੀਜ ਤੋਂ ਬੀਜ ਦੀ ਦੂਰੀ ਦੀ ਗੱਲ ਕਰ ਲਈਏ ਤਾਂ ਉਹ ਚਾਰ ਇੰਚ ਰੱਖਣਾ ਆਪਾਂ, ਚਾਰ ਇੰਚ ਰੱਖਣਾ ਤੋਰੀ ਦਾ ਬੀਜ। ਜੇ ਹੁਣ ਆਪਾਂ ਚੱਪਣ ਟਿੰਡੇ ਦੀ ਗੱਲ ਕਰ ਲਈਏ ਤਾਂ ਚੱਪਣ ਟਿੰਡੇ ਨੂੰ ਤੁਸੀਂ ਸਵਾ ਫੁੱਟ ਤੇ ਲਾ ਸਕਦੇ ਹੋ, ਚੱਪਣ ਟਿੰਡਾ ਸਵਾ ਫੁੱਟ ਤੇ ਹੀ ਸਹੀ ਰਹੂਗਾ। ਤੇ ਜੇ ਆਪਾਂ ਪੇਠੇ ਦੀ ਗੱਲ ਕਰ ਲਈਏ, ਪੇਠੇ ਨੂੰ ਵੀ ਤੁਸੀਂ ਸਵਾ ਫੁੱਟ ਤੇ ਹੀ ਲਾਉਣਾ, ਪੇਠੇ ਨੂੰ ਇਦੋਂ ਨਜ਼ਦੀਕ ਨਹੀਂ ਲਾਉਣਾ, ਜ਼ਿਆਦਾ ਸੰਘਣੀਆਂ ਬੱਲਾਂ ਕਾਮਯਾਬ ਨਹੀਂ ਹੈਗੀਆਂ। ਤੇ ਜੇ ਹੁਣ ਆਪਾਂ ਕਰੇਲੇ ਦੀ ਗੱਲ ਕਰ ਲਈਏ, ਕਰੇਲੇ ਨੂੰ ਲਗਭਗ ਤੁਸੀਂ ਛੇ ਇੰਚ ਤੇ ਲਾਉਣਾ ਗਾ, ਛੇ ਜਾਂ ਸੱਤ ਇੰਚ ਤੇ। ਕਰੇਲੇ ਦੀ ਬੱਲ ਵੀ ਬਾਹਲੀ ਨਜਾਇਜ਼ ਮੋਟੀ ਨਹੀਂ ਹੁੰਦੀ। ਤੇ ਜੇ ਹੁਣ ਆਪਾਂ ਅੱਗੇ ਖੀਰੇ ਦੀ ਗੱਲ ਕਰ ਲਈਏ, ਉਹਨੂੰ ਵੀ ਤੁਸੀਂ ਛੇ ਇੰਚ ਤੇ ਲਾ ਸਕਦੇ ਹੋ, ਤੇ ਤਰਾਂ ਨੂੰ ਵੀ ਆਪਾਂ ਛੇ ਸੱਤ ਇੰਚ ਤੇ ਲਾਉਣਾ। ਤੋਰੀ ਨੂੰ ਆਪਾਂ ਸੰਘਣੀ ਇਸ ਕਰਕੇ ਲਾਉਣੇ ਸਿਆਲ ਦੇ ਵਿੱਚ, ਖੀਰੇ ਨੂੰ ਵੀ ਜਾਂ ਤਰਾਂ ਨੂੰ ਇਸ ਕਰਕੇ ਸੰਘਣਾ ਲਾ ਦਿੰਦੇ ਆ, ਕਈ ਵਾਰੀ ਬਾਈ ਚਾਂਸ ਕੋਈ ਫੰਗਸ ਦੀ ਬਿਮਾਰੀ ਆ ਜਾਏ ਤਾਂ ਵਿੱਚੋਂ ਬੱਲਾਂ ਬਹੁਤ ਘੱਟ ਜਾਂਦੀਆਂ ਨੇ। ਇਸ ਕਰਕੇ ਆਪਾਂ ਥੋੜਾ ਜਿਹਾ ਇਹਨਾਂ ਸਬਜ਼ੀਆਂ ਨੂੰ ਸੰਘਣਾ ਰੱਖਦੇ ਹਾਂਗੇ ਤੇ ਇਸ ਤਰ੍ਹਾਂ ਅੰਦਰ ਤੁਸੀਂ ਲਾਉਣਾ ਇਹਦੇ, ਠੀਕ ਆ। ਉਸ ਤੋਂ ਬਾਅਦ ਜਿਹੜਾ ਆਪਣਾ ਵਿਚਾਲੜਾ ਥਾਂ ਹੈ, ਜਿਹੜੇ ਕਿਸਾਨ ਭਰਾਵਾਂ ਦੀ ਤਾਂ ਵਾਹਣ ਦੇ ਵਿੱਚ ਗਿੱਲ ਵਧੀਆ ਹੈਗੀ ਆ, ਜਿਵੇਂ ਹੁਣ ਤੁਸੀਂ ਇਹ ਦੇਖੋ ਆਪਣੇ ਜਿਹੜੇ ਮਟਰ ਨੇ, ਇੱਥੇ ਤੁਹਾਨੂੰ ਦਿਖਾ ਦਿੰਦਾ, ਜਰਮੀਨੇਸ਼ਨ ਹੋਈ ਆਉਂਦੇ ਆ। ਆ ਦੇਖੋ ਸਾਰੇ ਮਟਰ ਆਪਣੇ ਜਰਮੀਨੇਸ਼ਨ ਲਗਭਗ ਹੋਣ ਲੱਗ ਗਏ ਆ। ਤੇ ਇੱਧਰ ਆਪਾਂ ਗੱਲ ਕਰ ਲਈ ਆਪਣੇ ਕੱਦੂ ਵੀ ਆ ਦੇਖੋ ਸਾਹਮਣੇ ਜਰਮੀਨੇਟ ਹੋਈ ਜਾਂਦੇ ਨੇ। ਆ ਕੱਦੂ ਆਪਣਾ ਇਹ ਆ ਨਿਕਲਿਆ ਆਪਣਾ ਕੱਦੂ, ਠੀਕ ਆ, ਜਰਮੀਨੇਟ ਹੋਈ ਜਾਂਦੇ ਆ। ਦੇਖੋ ਬੀਜ ਥੱਲੋਂ ਨਿਕਲਦਾ ਆਉਂਦਾ। ਆਪਾਂ ਇਹ ਸਬਜ਼ੀ ਨੂੰ ਲਾਈ ਨੂੰ ਅੱਜ ਸੱਤ ਅੱਠ ਦਿਨ ਹੋ ਚੁੱਕੇ ਨੇ ਤੇ ਹਲੇ ਇਹਦਾ ਜਿਹੜਾ ਬਾਰ੍ਹਵਾਂ ਮਹੀਨਾ ਇਹ ਸਾਰਾ ਇਹਦਾ ਸਮਾਂ ਹੈਗਾ, ਠੀਕ ਹੈ। ਜੇ ਗਿਆਰ੍ਹਵਾਂ ਮਹੀਨਾ, ਸੌਰੀ ਗਿਆਰ੍ਹਵਾਂ ਮਹੀਨਾ ਨਵੰਬਰ ਦਾ ਮਹੀਨਾ ਇਹਦਾ ਸਾਰਾ ਸਮਾਂ ਹੈਗਾ, ਹਲੇ ਤੁਸੀਂ ਸਾਰਾ ਲਾ ਸਕਦੇ ਹੋ, ਤੁਸੀਂ ਵੀਹ ਨਵੰਬਰ ਤੱਕ ਵੀ ਹਲੇ ਲਾ ਸਕਦੇ ਹੋ। ਕੋਈ ਕਿਸਾਨ ਭਰਾਵਾਂ ਦੇ, ਕਿਉਂਕਿ ਮੇਰੇ ਤੋਂ ਥੋੜ੍ਹੀ ਜਿਹੀ ਮੈਨੂੰ ਮਾਫ ਕਰਿਓ, ਮੈਥੋਂ ਗਲਤੀ ਹੋ ਗਈ, ਵੀਡੀਓ ਨਹੀਂ ਬਣ ਸਕੀ, ਕਿਉਂਕਿ ਕਿਸਾਨ ਭਰਾਵਾਂ ਦਾ ਨੌ ਤਰੀਕ ਨੂੰ ਮੇਲਾ ਸੀ, ਅੱਜ ਗਿਆਰਾਂ ਤਰੀਕ ਹੋ ਗਈ ਹੈ ਤੇ ਆਪਾਂ ਤੋਂ ਵੀਡੀਓ ਨਹੀਂ ਬਣ ਬਣੀ। ਇਸ ਕਰਕੇ ਨਹੀਂ ਬਣੀ ਕਿਉਂਕਿ ਖੇਤ ਦੇ ਵਿੱਚ ਉਲਝੇ ਜ਼ਿਆਦੇ ਹੋਏ ਸੀ। ਜੇ ਤੁਹਾਡੇ ਕੋਲੇ ਭਰਾਵੋ ਗਿੱਲ ਹੈਗੀ ਆ ਵਾਹਣ ਦੇ ਵਿੱਚ ਤਾਂ ਤੁਸੀਂ ਸਿੱਧਾ ਸੀ ਆਪਣੀ ਰੇਹ ਡਰਿੱਲ ਹੁੰਦੀ ਆ, ਜਿਹਦੇ ਨਾਲ ਆਪਾਂ ਜਾਂ ਹਲੀਰੀ ਕਹਿੰਦੇ, ਖੇਤਾਂ ਦੇ ਆਲੇ ਦੁਆਲੇ ਆਪਾਂ ਸਰੋਂ ਦੀ ਆਡਾਂ ਲਾਉਂਦੇ ਆ ਪਹਿਲਾਂ, ਠੀਕ ਆ। ਉਸ ਹਲੀਰੀ ਨਾਲ ਆਪਾਂ ਇਸ ਲੋਟ ਜਿਹੜੇ ਵਿਚਾਲੇ ਆਪਣਾ ਕੋਲੇ ਥਾਂ ਬਚਦਾ ਉਹਦੇ ਵਿੱਚ ਜਾਂ ਤਾਂ ਮਟਰ ਬੀਜ ਸਕਦੇ ਆ। ਜੇ ਕਿਸਾਨ ਭਰਾਵੋ ਤੁਹਾਡੇ ਕੋਲੇ ਬਾਈ ਚਾਂਸ ਤੁਹਾਡੇ ਕੋਲੇ ਤੁਹਾਡੇ ਕੋਲੇ ਗਿੱਲ ਨਹੀਂ ਹੈਗੀ ਜ਼ਮੀਨ ਦੇ ਵਿੱਚ, ਤਾਂ ਤੁਸੀਂ ਇਹਦੇ ਵਿਚਾਲੇ ਗੋਭੀ ਲਾ ਸਕਦੇ ਹੋ, ਫੁੱਲ ਗੋਭੀ ਲਾ ਸਕਦੇ ਹੋ, ਪੱਤ ਗੋਭੀ ਲਾ ਸਕਦੇ ਹੋ। ਉਦੋਂ ਨੂੰ ਉਹ ਫਸਲਾਂ ਨੇ ਹੋ ਕੇ ਹਟ ਜਾਣਾ, ਜਦੋਂ ਨੂੰ ਆਪਣੇ ਵੇਲਾਂ ਨੇ ਇਹਦੇ ਵਿੱਚੋਂ ਬਾਹਰ ਨਿਕਲ ਕੇ ਦੇਖੋ ਕਰਨਾ, ਉਦੋਂ ਨੂੰ ਆਪਣੀ ਫਸਲ ਨੇ ਇਹਨੇ ਹੋ ਹਟਣਾ। ਤੇ ਇਹਦੇ ਵਿੱਚ ਹੋਰ ਆਪਾਂ ਕੀ ਕਰ ਸਕਦੇ ਹਾਂ? ਇਹਦੇ ਵਿੱਚ ਆਪਾਂ ਛੋਲੂਏ ਨੂੰ ਵੀ ਬੀਜ ਸਕਦੇ ਹਾਂ। ਛੋਲੂਏ ਨੂੰ ਜੇ ਤੁਸੀਂ ਬੀਜ ਰਹੇ ਹੋ ਤਾਂ ਤੁਹਾਨੂੰ ਮੈਂ ਇੱਕ ਕਹੂੰਗਾ ਵੀ ਤੁਸੀਂ ਕੱਦੂਆਂ ਦੇ ਨਾਲ ਨਾ ਛੋਲੂਏ ਨੂੰ ਬੀਜੋ। ਜੇ ਤੁਸੀਂ ਤੋ ਤੋਰੀ ਦੇ ਨਾਲ ਬੀਜ ਰਹੇ ਹੋ, ਕਿਉਂਕਿ ਤੋਰੀ ਨੇ ਵੀ ਥੋੜਾ ਲੇਟ ਬਾਅਦ ਦੇ ਵਿੱਚ ਬਾਲਾਂ ਦੀ ਗਰੋਥ ਫੜਦੀ ਆ। ਚੱਪਣ ਕੱਦੂ ਆ ਤੁਸੀਂ ਉਹ 'ਚ ਵੀ ਬੀਜ ਲਓ, ਖੀਰੇ ਵਾਲੇ 'ਚ ਵੀ ਤੁਸੀਂ ਬੀਜ ਲਓ, ਕਿਉਂਕਿ ਉਹਨਾਂ ਦੇ ਵੇਲਾਂ ਥੋੜ੍ਹੀਆਂ ਘੱਟ ਲੰਮੀਆਂ ਹੁੰਦੀਆਂ ਨੇ। ਤੇ ਪੇਠੇ ਦੇ ਕੱਦੂ ਵਾਲੇ ਦੇ ਵਿੱਚ ਨਾ ਛੋਲੂਏ ਨੂੰ ਬੀਜਣ ਕਿਸਾਨ ਭਰਾ। ਜੇ ਤੁਹਾਡੇ ਕੋਲ ਹੋਰ ਜਿਹੜੇ ਵੀ ਜਿੰਨੀਆਂ ਫਸਲਾਂ ਲੱਗਦੀਆਂ ਉਹਦੇ ਤੁਸੀਂ ਬੀਜ ਸਕਦੇ ਹੋ। ਉਹਦੇ ਵਿੱਚ ਕਿਉਂਕਿ ਆਇਆ ਛੋਲੂਆ ਥੋੜ੍ਹਾ ਵੱਧ ਚ ਟਾਈਮ ਲੈ ਲੈਂਦਾ, ਮਟਰ ਆਪਣੇ ਛੇਤੀ ਨਿਬੜ ਜਾਂਦੇ ਆ, ਤੇ ਉਹਦੇ ਕਰਕੇ ਤੁਸੀਂ ਛੋਲੂਏ ਦੇ ਨਾਲ ਕੱਦੂ ਤੇ ਕੱਲੇ ਪੇਠੇ ਦੇ ਵਿੱਚ ਛੋਲੂਏ ਨਾਲ ਨਾ ਪੰਗਾ ਲਿਓ। ਮਟਰਾਂ ਦਾ ਸਭ ਤੋਂ ਵਧੀਆ ਇਹ ਚੀਜ਼ ਆ ਵੀਰੇ ਵੀਰੋ ਵੀ ਜੇ ਆਪਣਾ ਮਟਰ ਆਪਾਂ ਵਿਚਾਲੇ ਬੀਜਦੇ ਆ, ਇਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ। ਇਹ ਆਪਾਂ ਕਈ ਕਿਸਾਨ ਭਰਾ ਕਹਿੰਦੇ ਵੀ ਸੀ ਵੀ ਇਹ ਕਿਵੇਂ ਹੋਣਗੇ, ਤੇ ਆਪਣਾ ਲੋੜ ਨਹੀਂ ਪੈਂਦੀ ਹੈਗੀ। ਆਜੋ ਆਪਾਂ ਨਾਲ ਨਾਲ ਵੀਡੀਓ ਬਣਾਉਣਾ, ਨਾਲ ਨਾਲ ਥੋੜ੍ਹਾ ਜਿਹਾ ਪਾਣੀ ਵਿੱਚੋਂ ਫਾੜੀਆਂ ਤੋਂ ਨਿਕਲ ਜਾਂਦਾ ਸੀ। ਜਦੋਂ ਆਪਾਂ ਇਹਨੂੰ ਲਾਉਣੇ ਆ ਤਾਂ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ ਪਾਣੀ ਲਾਉਣ ਦੀ, ਕਿਉਂਕਿ ਕਾਰਨ ਇਹ ਆ ਛੋਲੇ ਹੋ ਗਏ, ਮਟਰ ਹੋ ਗਏ, ਇਹ ਜੇ ਆਪਾਂ ਬੈਠੇ ਦੇ ਵਿੱਚ ਬੀਜਦੇ ਆ ਤਾਂ ਇਹ ਪਾਣੀ ਭਾਲਦੇ ਨਹੀਂ, ਬਿਲਕੁਲ ਵੀ ਬਿਲਕੁਲ ਵੀ ਪਾਣੀ ਨਹੀਂ ਭਾਲਦੇ। ਆਪਾਂ ਐਂਡ ਤੱਕ ਇਹਨਾਂ ਨੂੰ ਇਸ ਤਰ੍ਹਾਂ ਹੀ ਕੋਲ ਰੱਖਾਂਗੇ, ਸਾਰੇ ਦੇ ਵਿੱਚ ਜਰਮੀਨੇਸ਼ਨ ਹੋ ਹੀ ਜਾਂਦਾ ਆਪਣਾ। ਜਿਹੜੀਆਂ ਵੇਲਾਂ ਸੀ ਅੱਜ ਆਪਾਂ ਇਹਨਾਂ ਨੂੰ ਦੂਸਰਾ ਪਾਣੀ ਦੇ ਦਿੱਤਾ, ਉਹ ਦੇਖੋ ਇੱਧਰ ਵੀ ਵੇਲਾਂ ਹਰੀਆਂ ਹੋਈ ਜਾਂਦੀਆਂ ਨੇ। ਇਹ ਆਪਾਂ ਦੂਸਰਾ ਪਾਣੀ ਤਾਂ ਦਿੱਤਾ ਤੁਹਾਨੂੰ, ਪਹਿਲੇ ਪਾਣੀ ਦੇ ਉੱਤੇ ਹੀ ਤੁਹਾਡੀਆਂ ਵੇਲਾਂ ਨੇ ਲਗਭਗ ਹਰੇ ਹੋ ਜਾਣਾ ਹੈਗਾ, ਤੁਹਾਡੀਆਂ ਵੇਲਾਂ ਨੇ ਪਹਿਲੇ ਪਾਣੀ ਦੇ ਉੱਤੇ ਹੀ ਜਰਮੀਨੇਸ਼ਨ ਸਾਰਾ ਲੈ ਲੈਣਾ। ਪਰ ਉਹਦੇ ਵਿੱਚ ਇੱਕ ਹੋਰ ਜ਼ਰੂਰੀ ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ ਵੀ ਜਿਹੜਾ ਤੁਸੀਂ ਜਿਹੜੀ ਤੁਸੀਂ ਕਾਗਜ਼ ਆ ਉਹ ਤੁਸੀਂ ਨਾਲ ਦੀ ਨਾਲ ਪਾਉਣਾ, ਕਿਉਂਕਿ ਹੁਣ ਇਹ ਤੋਂ ਬਾਅਦ ਠੰਡ ਦਾ ਸਮਾਂ ਆ ਗਿਆ। ਸਾਡੀਆਂ ਵੇਲਾਂ ਲਾਈਆਂ ਨੂੰ ਥੋੜ੍ਹੇ ਦਿਨ ਹੋ ਚੁੱਕੇ ਆ, ਤਾਂ ਕਰਕੇ ਜਰਮੀਨੇਟ ਹੋ ਗਈਆਂ ਨੇ। ਤੇ ਕਿਸਾਨ ਭਰਾ ਇਹ ਰਿਸਕ ਲੈਣ ਨਾ ਲੈਣ, ਲਾਜ਼ਮੀ ਇਹ ਰਿਸਕ ਨਾ ਲੈਣ ਕਿਸਾਨ ਭਰਾ, ਵੀ ਜੇ ਤੁਸੀਂ ਹੁਣ ਬੀਜ ਲਾਓਗੇ ਤਾਂ ਇਹ ਤੁਸੀਂ ਲਾਜ਼ਮੀ ਹੁਣੀ ਕਾਗਜ਼ ਪਾ ਦਿਓ। ਤੇ ਬਾਕੀ ਆਪਾਂ ਬਾਪੂ ਨਾਲ ਗੱਲਬਾਤ ਕਰਦੇ ਆ ਇਹਦੇ ਬਾਰੇ, ਤੇ ਬਾਕੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਜੇ ਕੋਈ ਗੱਲ ਰਹਿ ਵੀ ਗਈ ਹੋਈ, ਕਿਉਂਕਿ ਕੜਿਆਂ ਦਾ ਤੇ ਉਸ ਤੋਂ ਬਾਅਦ ਆਪਾਂ ਕਾਗਜ਼ ਪਾਉਣ ਦਾ ਸਾਰੀ ਗੱਲਬਾਤ ਕੁਝ ਬਾਪੂ ਨਾਲ ਵੀ ਕਰਦੇ ਆ, ਤੁਹਾਨੂੰ ਵੀਡੀਓ ਦੇ ਵਿੱਚ ਬਾਪੂ ਦੇ ਨਾਲ ਵੀ ਗੱਲ ਕਰਾਉਣੇ ਆ। ਤੇ ਹੁਣ ਦੱਸੋ ਬਾਪੂ ਜੀ ਵੀ ਆਪਾਂ ਵੀ ਜਿਹੜੇ ਇਹ ਆ ਵੀ ਇਹ ਇਹਦੇ ਵਿਚਾਲੇ ਸਭ ਤੋਂ ਵੱਧ ਮਟਰ ਕਾਮਯਾਬ ਆ ਕਿ ਛੋਲੂਆ ਕਾਮਯਾਬ ਆ? ਆਪਾਂ ਅੱਜ ਇੰਨੇ ਸਾਲ ਹੋ ਗਏ ਖੇਤੀ ਕਰਦੇ ਨੂੰ, ਤੁਸੀਂ ਦੱਸੋ ਵੀ ਇਹ ਕੋਰ ਰਹਿ ਜਾਂਦੇ ਮਟਰ ਜਾਂ ਨਹੀਂ ਰਹਿੰਦੇ?
ਸਤਿ ਸ੍ਰੀ ਅਕਾਲ ਵੀਰ ਜੀ, ਕਿਸਾਨ ਭਰਾਵੋ।
ਹਾਂ,
ਇਹਦੇ ਵਿੱਚ ਮਟਰ ਸਭ ਤੋਂ ਵੱਧ ਇਹ ਕਾਮਯਾਬੀ ਹੈ। ਦੂਜੇ ਨੰਬਰ ਤੇ ਛੋਲੂਏ ਦੀ ਵੀ ਕਾਮਯਾਬੀ ਹੈ। ਛੋਲੂਆ ਉਹ ਚੀਜ਼ ਚ ਬੀਜੋ ਜਿਹਦੀ ਬੱਲ ਛੋਟੀ ਵਾਲੀ ਚੀਜ਼ ਹੈ, ਬੱਲ ਨਾ ਵਾਲੀ ਫੈਲਰੇ।
ਹਾਂ
ਤੇ ਗੋਭੀ ਵੀ ਹੋ ਸਕਦੀ ਆ, ਗੋਭੀ ਦੀਆਂ ਦੋ ਵੱਟਾਂ ਹੀ ਹੋਣਗੀਆਂ ਇੱਕ ਪੈੜੇ 'ਚ।
ਹਾਂ, ਤੁਸੀਂ ਗੋਭੀ ਵੀ ਲਾ ਸਕਦੇ ਹੋ ਕਿਸਾਨ ਭਰਾਵੋ ਇਹਦੇ 'ਚ, ਤੇ ਤੁਸੀਂ ਇਹ ਵੀ ਲਾ ਸਕਦੇ ਹੋ। ਗੋਭੀ ਦੇ ਵਿੱਚ ਬਸ ਇੱਕ ਗੱਲ ਜ਼ਰੂਰ ਰੱਖਿਓ ਵੀ ਜਿਹੜਾ ਆਹ ਥਾਂ ਹੈ ਇੱਥੇ ਆਪਾਂ ਪਾਣੀ ਨਹੀਂ ਪੈਣ ਦੇਣਾ। ਇੱਕ ਪੈੜਾ ਕਿਸਾਨ ਭਰਾਵੋ ਲਾਜ਼ਮੀ ਖਾਲੀ ਛੱਡ ਲਓ ਆਹ ਨਾਲ ਨਾਲ, ਤੇ ਉਧਰੋਂ ਉਧਰ ਵੀ ਨਾਲ ਲਾਜ਼ਮੀ ਨਾਲ ਨਾਲ ਖਾਲੀ ਛੱਡ ਲਓ। ਤੇ ਇਹ ਆਪਣੀ ਬਾਈ ਜਾਣਕਾਰੀ ਸੀਗੀ। ਇਹ ਤੁਸੀਂ ਸਾਰੀਆਂ ਬੇਲਾਂ ਦਾ ਆਪਾਂ ਐਂ ਵੀ ਦੱਸਿਆ ਵੀ ਕਿੰਨੇ ਇੰਚ ਤੇ ਲਾਉਣਾ, ਠੀਕ ਆ, ਕਿਵੇਂ ਕਰਨਾ। ਬਾਈ ਚਾਂਸ ਕੋਈ ਵੀਡੀਓ ਦੇ ਵਿੱਚ ਜਾਣਕਾਰੀ ਰਹਿ ਗਈ ਹੋਵੇ ਤੇ ਬਾਕੀ ਬਾਈ ਆਪਣੇ ਜਿਹੜੀ ਕੁਝ ਜਾਣਕਾਰੀ ਰਹਿ ਗਈ ਹੋਈ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਕੋਈ ਵੀ ਰਹਿ ਗਈ, ਵੈਸੇ ਸਾਡੇ ਵੱਲੋਂ ਸਾਰਾ ਕੁਝ ਓਕੇ ਆ, ਅਸੀਂ ਸਾਰੀ ਜਾਣਕਾਰੀ ਦੇਤੀ ਹੈ ਇਹ ਵੀਡੀਓ ਦੇ ਵਿੱਚ। ਬਾਕੀ ਰਹਿ ਗਈ, ਬਾਕੀ ਆਪਣਾ ਬਾਪੂ ਫਾਟਕਾਂ ਦੇ ਉੱਤੇ ਹੁੰਦਾਗਾ, ਮਾਨਸਾ ਫਾਟਕਾਂ ਦੇ ਉੱਤੇ ਹੁੰਦਾ, ਸਬਜ਼ੀ ਵੇਚਦਾ ਹੁੰਦਾ, ਉੱਥੋਂ ਇਹਨਾਂ ਤੋਂ ਆ ਕੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਆਪਣੇ ਆਪਾਂ ਨੂੰ ਬਾਈ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਉੱਥੇ ਆਪਾਂ ਨੂੰ ਮੈਸੇਜ ਕਰਕੇ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਾਕੀ ਆਪਣਾ ਫੋਨ ਨੰਬਰ ਅਠੱਤਰ ਇੱਕ ਛਿਆਲੀ ਜ਼ੀਰੋ ਬਾਰਾਂ ਛੱਤੀ, ਤੁਸੀਂ ਇਹ 'ਤੇ ਵੀ ਜਾਣਕਾਰੀ ਆਪਣੇ ਤੋਂ ਲੈ ਸਕਦੇ ਹੋਗੇ। ਬਾਕੀ ਆਪਣੇ ਖੇਤ ਬਾਈ ਆਪਣਾ ਠੂਠਿਆਂ ਵਾਲੀ ਪਿੰਡ ਆ ਤੇ ਬਠਿੰਡਾ ਰੋਡ ਦੇ ਉੱਪਰ ਹੈ, ਤੇ ਆਪਣੇ ਖੇਤ ਆ ਕੇ ਵੀ ਹਨਾ ਬਾਪੂ ਜਾਣਕਾਰੀ ਲੈ ਸਕਦੇ।
ਜ਼ਰੂਰ ਦੇਖੋ।
ਬਾਕੀ ਬਾਪੂ ਨੂੰ ਆਪਣੇ ਨੂੰ ਬਾਈ ਜਾਣਕਾਰੀ ਬਹੁਤ ਲੰਮਾ ਸਮਾਂ ਹੋ ਗਿਆ ਇਹ ਚੀਜ਼ ਦੇ ਵਿੱਚ ਆਪਾਂ ਨੂੰ ਬੜਿਆਂ ਨੂੰ, ਬਾਪੂ ਤੋਂ ਆ ਕੇ ਸਾਰੇ ਜਾਣੇ ਉੱਥੋਂ ਜਾਣਕਾਰੀ ਲੈ ਲੈ ਸਕਦੇ ਆ। ਬਾਕੀ ਕੋਈ ਬੀਜ ਰਹਿ ਗਿਆ ਹੋਵੇ ਤਾਂ ਸਾਨੂੰ ਦੱਸ ਸਕਦਾ, ਤਾਂ ਆਪਾਂ ਉਹਦੀ ਜਾਣਕਾਰੀ ਵੀ ਤੁਹਾਨੂੰ ਲਾਜ਼ਮੀ ਦੇ ਦੇਵਾਂਗੇ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਸਾਰੇ ਕਿਸਾਨਾਂ ਭਰਾਵਾਂ ਤੱਕ ਇਹ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਇਹ ਸਬਜ਼ੀਆਂ ਬਹੁਤ ਹੀ ਲਾਹੇਵੰਦ ਨੇ, ਜਿੰਨੀਆਂ ਆਪਾਂ ਕਹਿ ਦਈਏ ਉਨੀਆਂ ਲਾਹੇਵੰਦ ਨੇ। ਸੌਖਾ ਕੰਮ ਆ, ਕੋਈ ਐਡਾ ਔਖਾ ਕੰਮ ਨਹੀਂ ਹੈਗਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਕਰ ਲਓ ਫੋਲੋ। ਹੈਪੀ ਫਾਰਮਰ ਬਾਰਾਂ ਨਾਂ ਤੇ ਆਪਣਾ ਇੰਸਟਾਗ੍ਰਾਮ ਪੇਜ ਬਣਿਆ ਹੋਇਆ, ਤੇ ਫੇਸਬੁੱਕ ਦੇ ਉੱਤੇ ਵੀ ਆਪਾਂ ਬਈ ਵੀਡੀਓ ਪਾਉਣੇ ਰਹਿੰਦੇ ਹੈਗੇ, ਤੇ ਉੱਥੇ ਵੀ ਤੁਸੀਂ ਆਪਣੇ ਵੀਡੀਓ ਦੇਖ ਸਕਦੇ ਹੋ। ਤੇ ਜਿਹੜੇ ਵੀ ਕਿਸਾਨ ਭਰਾ ਆਪਣੀ ਵੀਡੀਓ ਦੇਖਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਆ ਕਰੋ, ਕਿ ਆਪਾਂ ਤੁਹਾਡੇ ਕਿਸਾਨ ਭਰਾਵਾਂ ਦੇ ਕੰਮ ਦੀ ਹੀ ਹਿੱਤ ਦੀ ਵੀਡੀਓ ਬਣਾਉਣੇ ਆ। ਧੰਨਵਾਦ।